ਆਹ ਤੇ ਸੀਟ ਹੈਗੀ ਉਰੇ।
ਕਿੱਥੋਂ ਆਏ ਹੋ? ਪੇਪਰ ਦੇ ਕੇ ਆਏ ਸੀ। ਕਿੱਥੇ? ਬਠਿੰਡਾ। ਕੋਈ ਕੰਮ ਖਾਣਾ ਪੇਪਰ ਸੀ? ਹਾਂ।
ਹਾਂਜੀ, ਜੋ ਪੰਜਾਬ ਸਰਕਾਰ ਦੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅਸੀਂ ਅੱਜ ਇੱਥੇ ਦਿੜਬੇ ਦੇ ਵਿੱਚ ਬੱਸ ਸਟੈਂਡ ਦੇ ਕੈਸ ਆਪਰੇਸ਼ਨ ਕਰ ਰਹੇ ਹਾਂ ਜੀ। ਇਹ 'ਚ ਕੱਲ ਵੀ ਅਸੀਂ ਸੈਂਸੀ ਬਸਤੀ ਵਿਖੇ ਕੈਸ ਆਪਰੇਸ਼ਨ ਕੀਤਾ। ਜੋ ਇਹ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਤਹਿਤ ਹੀ ਅਸੀਂ ਵੱਖ-ਵੱਖ ਜਿਹੜੇ ਸਾਨੂੰ ਜਿਹੜੇ ਪ੍ਰੋਗਰਾਮ ਨੇਗੇ ਉਹ ਕਰ ਰਹੇ ਹਾਂ ਜੀ ਅਸੀਂ, ਤੇ ਲੋਕਾਂ ਨੂੰ ਵੀ ਅਪੀਲ ਕਰ ਰਹੇ ਹਾਂ ਕਿ ਸਾਡਾ ਸਾਥ ਦੇਣ ਜੀ।
ਕੋਈ ਹੋਰ ਪੁਲਿਸ ਵੀ ਆਈ ਹੈ ਜੀ ਬਾਹਰੋਂ ਕਿਤੇ?
ਹਾਂਜੀ, ਇੱਕ ਰੈਪਿਡ ਫੋਰਸ ਹੈਗੀ ਆ ਜੀ, ਉਹ ਆਈ ਸੀ ਅੱਜ, ਥਾਣੇ ਵਗੈਰਾ ਚੈੱਕ ਕੀਤੇ ਨੇ ਉਹਨਾਂ ਨੇ ਤੇ ਉਹਨਾਂ ਨਾਲ ਵੀ ਅਸੀਂ ਕੀ ਕਹਿੰਦੇ ਹੁੰਦੇ ਆ ਸਾਥ ਲਿਆ ਜੀ ਉਹਨਾਂ ਦਾ ਫੋਰਸ ਦਾ।
ਕਿਸ ਤਰ੍ਹਾਂ ਦਾ ਕੋਈ ਪਤਾ ਲੱਗਿਆ, ਤੁਸੀਂ ਫੜ ਰਹੇ ਹੋ ਕਿਸੇ ਪਰਚੇ ਵੀ ਦਰਜ ਕਰ ਰਹੇ ਹੋ?
ਹਾਂਜੀ, ਪਰਸੋਂ ਅਸੀਂ FIR ਦਿੱਤੀ ਸੀਕ੍ਰੀਟ ਇਨਫੋਰਮੇਸ਼ਨ ਤੇ ਜੀ, ਸਾਨੂੰ ਰਿਕਵਰੀ ਹੋਈ ਆ ਜੀ। ਉਹਦੇ ਚ 450 ਗੋਲੀਆਂ, ਨਸ਼ੀਲੀਆਂ ਗੋਲੀਆਂ ਨੇ ਤੇ 5000 ਡਰੱਗ ਮਨੀ ਹੋਈ ਆ ਜੀ। ਤੇ ਅਸੀਂ ਵੱਖ-ਵੱਖ ਸੋਰਸ ਲਾਏ ਹੋਏ ਨੇ, ਨਾਕਾਬੰਦੀ ਕਰ ਰਹੇ ਹਾਂ। ਅੱਜ ਵੀ ਕੈਸ ਆਪਰੇਸ਼ਨ ਜਿਹੜਾ ਬੱਸ ਸਟੈਂਡ ਵਿਖੇ ਕਰਿਆ ਜੀ, ਇਹੀ ਲੜੀ ਦੇ ਤਹਿਤ ਕਰਿਆ ਕਿ ਸਾਨੂੰ ਰਿਕਵਰੀ ਹੋਵੇ ਤੇ ਜਿਹੜੇ ਨਸ਼ੇ ਵੇਚਣ ਵਾਲੇ ਨੇ ਇਹਨਾਂ ਦਾ ਲੱਕ ਤੋੜਿਆ ਜਾਵੇ ਜੀ।